ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਕੁਝ ਐਸੇ ਲੋਕਾਂ ਦੀ, ਹਨਾ, ਜਿਹੜੇ ਜ਼ਿੰਦਗੀ 'ਚ ਕੁਝ ਗੱਲਾਂ ਕਰਕੇ ਪਿੱਛੇ ਰਹਿ ਜਾਂਦੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਮੂਰਖਾਂ ਦੀ ਸ਼੍ਰੇਣੀ ਵਿੱਚ ਆਉਂਦੇ ਨੇ ਉਹ, ਹਨਾ। ਉਹਨਾਂ ਦੀ ਆਪਣੀ ਹੀ ਸਮਝ ਉਹਨਾਂ ਨੂੰ ਪਿੱਛੇ ਲੈ ਜਾਂਦੀ ਹੈ, ਹਨਾ। ਇਦਾਂ ਦੀਆਂ ਗੱਲਾਂ ਵਿੱਚ ਮੂਰਖਤਾ ਕਰ ਦਿੰਦੇ ਨੇ, ਹਨਾ। ਕਈਆਂ ਨੂੰ ਵੀਡੀਓ ਚੰਗੀ ਲੱਗਣੀ ਹੈ, ਕਈਆਂ ਨੂੰ ਮਾੜੀ ਵੀ ਲੱਗੂ ਵੀ ਇਹ ਕੀ ਕਹਿ ਰਿਹਾ, ਹਨਾ, ਵੀ ਮੂਰਖਾਂ ਬਾਰੇ ਕਹਿ ਰਿਹਾ ਆਪਾਂ, ਪਰ ਜਿਹੜੀਆਂ ਗੱਲਾਂ ਸਹੀ ਨੇ, ਸਹੀ ਨੇ ਅੱਜ ਦੇ ਜ਼ਮਾਨੇ 'ਚ, ਹਨਾ। ਸੋ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਪਿੱਛੇ ਰਹਿ ਜਾਂਦੇ ਆ ਜਿਹੜੇ ਲੋਕ ਕਿਸੇ ਵੀ ਚੀਜ਼ 'ਚ ਆਪਣੀ ਲਾਈਫ ਦੇ ਵਿੱਚ ਜਾਂ ਆਪਣੇ ਬਿਜ਼ਨਸ ਨੂੰ ਲੈ ਕੇ ਜਾਂ ਹੋਰ ਫੈਮਿਲੀ ਨੂੰ ਲੈ ਕੇ, ਹਨਾ, ਜਾਣੀ ਕਿ ਗਰੋਥ ਨਹੀਂ ਕਰਦੇ ਹੈਗੇ। ਮੂਰਖ ਬੰਦੇ ਦੀ ਪਹਿਲੀ ਨਿਸ਼ਾਨੀ ਹੁੰਦੀ ਹੈ ਜੀ ਅੱਜ ਦਾ ਕੰਮ ਕੱਲ੍ਹ ਤੇ ਛੱਡ ਦੇਣਾ, ਹਨਾ। ਕੋਈ ਵੀ ਕੰਮ ਕਰਨਾ ਹੁੰਦਾ, ਅਗਲਾ ਕਹਿੰਦਾ ਯਾਰ ਚੱਲ ਅੱਜ ਛੱਡੋ ਯਾਰ, ਕੱਲ੍ਹ ਫ੍ਰੀ ਹੋਈ ਆ, ਕੱਲ੍ਹ ਕਰ ਲਾਂਗੇ, ਹਨਾ। ਐਕਚੁਅਲੀ ਗੱਲ ਇਦਾਂ ਕਿ ਉਹ ਸਮੇਂ ਦੀ ਕੀਮਤ ਨਹੀਂ ਸਮਝਦੇ ਹੈਗੇ ਵੀ ਸਮਾਂ ਕਿੰਨਾ ਕੀਮਤੀ ਹੈ, ਬੜੀ ਤੇਜ਼ੀ ਨਾਲ ਭੱਜ ਰਿਹਾ ਅੱਜ ਦੇ ਸਮੇਂ ਵਿੱਚ, ਠੀਕ ਹੈ ਜੀ। ਸੋ ਕੰਮ ਨੂੰ ਉਸੇ ਟਾਈਮ ਕਰ ਲੈਣਾ ਚਾਹੀਦਾ, ਪਰ ਜਿਹੜੇ ਮੂਰਖ ਬੰਦੇ ਹੁੰਦੇ ਉਹ ਅੱਜ ਦਾ ਕੰਮ ਕੱਲ੍ਹ ਤੇ ਛੱਡ ਦਿੰਦੇ ਆ, ਕੱਲ੍ਹ ਦਾ ਪਰਸੋਂ ਦੇ, ਤੇ ਇਦਾਂ ਕਰਕੇ ਉਹ ਕੰਮ ਨੂੰ ਪੈਂਡਿੰਗ ਪੈਂਡਿੰਗ ਪਾਉਂਦੇ ਪਾਉਂਦੇ ਪਤਾ ਨਹੀਂ ਕਿੰਨੀ ਲੇਟ ਹੋ ਜਾਂਦੇ ਉਸ ਕੰਮ ਦੇ ਵਿੱਚ, ਠੀਕ ਹੈ ਜੀ। ਇਹ ਪਹਿਲੀ ਗੱਲ, ਠੀਕ ਹੈ ਜੀ। ਦੂਜੇ ਨੰਬਰ ਤੇ ਜੀ ਮੂਰਖ ਬੰਦੇ, ਹਨਾ, ਸਾਰਿਆਂ ਨੂੰ ਸਾਰਿਆਂ ਤੋਂ ਵੱਧ ਆਪਣੇ ਆਪ ਨੂੰ ਸਿਆਣਾ ਸਮਝਦਾ ਮੂਰਖ ਬੰਦਾ, ਠੀਕ ਹੈ ਜੀ। ਵੀ ਹਨਾ ਵੀ ਜੋ ਮੈਨੂੰ ਪਤਾ ਉਹ ਮੈਨੂੰ ਹੀ ਪਤਾ, ਹੋਰ ਕਿਸੇ ਨੂੰ ਪਤਾ ਹੀ ਨਹੀਂ, ਹਨਾ। ਚਾਹੇ ਉਹਨੂੰ ਕਿਸੇ ਚੀਜ਼ ਦੀ ਨੌਲੇਜ ਨਾ ਹੋਵੇ, ਜੇ ਕੋਈ ਦੋ ਬੰਦੇ ਸਾਹਮਣੇ ਗੱਲ ਕਰਦੇ ਆ, ਵਿੱਚ ਉਹਨੇ ਆਪਣੀ ਜਾ ਕੇ ਟੰਗ ਅੜਾ ਨਹੀਂ, ਇਦਾਂ ਨਹੀਂ ਯਾਰ ਇਦਾਂ ਹੁੰਦਾ, ਇਦਾਂ ਨਹੀਂ ਯਾਰ ਇਦਾਂ ਹੁੰਦਾ ਹੈ, ਹਨਾ। ਇਹ ਮੂਰਖ ਬੰਦੇ ਦੀ ਦੂਜੀ ਨਿਸ਼ਾਨੀ ਹੁੰਦੀ ਆ ਵੀ ਹਨਾ ਦੂਜਿਆਂ ਦੀਆਂ ਚੀਜ਼ਾਂ 'ਚ ਲੱਤ ਫਸਾਈ ਜਾਣੀ ਆ ਤੇ ਆਪ ਨੂੰ ਚਾਹੇ ਉਹ ਚੀਜ਼ ਦੇ ਬਾਰੇ ਪਤਾ ਹੀ ਨਾ ਹੋਵੇ। ਇਹ ਦੂਸਰੀ ਗੱਲ। ਤੀਜੇ ਨੰਬਰ ਤੇ ਜੀ ਮੂਰਖ ਸ਼੍ਰੇਣੀ ਦੇ ਲੋਕ ਉਹ ਹੁੰਦੇ ਆ ਜਿਹੜੇ ਹਰ ਕਿਸੇ ਦੀ ਕਿਸੇ ਨਾ ਕਿਸੇ ਚੀਜ਼ ਵਿੱਚ ਨੁਕਸ ਕੱਢਣਗੇ ਉਹ, ਹਨਾ। ਕਿਸੇ ਵੀ ਚੀਜ਼ ਨੂੰ ਲੈ ਕੇ, ਚਾਹੇ ਉਹ ਤੁਹਾਡੇ ਖਾਣ ਪੀਣ ਨੂੰ ਲੈ ਕੇ ਹੋ ਜਾਵੇ, ਤੁਹਾਡੇ ਕੱਪੜੇ ਪਾਉਣ ਦੇ ਢੰਗ ਨੂੰ ਹੋ ਜਾਵੇ, ਜਾਂ ਤੁਸੀਂ ਕੋਈ ਬਾਈਕ ਲਈ, ਕਾਰ ਲਈ, ਕੋਈ ਵੀ ਚੀਜ਼ ਲਈ ਜਾਂ ਮੰਨ ਲਓ ਕੋਈ ਵੀ ਚੀਜ਼ ਆ, ਤੁਹਾਡੀ ਪੜ੍ਹਾਈ ਨੂੰ ਲੈ ਕੇ ਲਾ ਲਓ, ਹਨਾ, ਉਹਨਾਂ ਨੇ ਉਹਦੇ ਵਿੱਚ ਵੀ ਨੁਕਸ ਕੱਢ ਦੇਣਾ, ਕਹਿਣਾ ਯਾਰ ਆਹ ਕੀ ਗੱਲ ਆ, ਆਹ ਬਾਈਕ ਕਿਹੜੀ ਲੈ ਲਈ ਤੂੰ ਦੂਜੀ ਲੈਣੀ ਸੀ, ਆਹ ਕਿਹੜੀ ਗੱਡੀ ਲੈ ਲਈ ਤੂੰ ਦੂਜੀ ਲੈ ਲੈਣੀ ਸੀਗੀ, ਇਹ ਤਾਂ ਹਰ ਕੋਈ ਚੱਕੀ ਫਿਰਦਾ ਹੈ, ਹਨਾ, ਇਹਦੇ ਆਹ ਉਹ ਨੁਕਸਾਨ ਨੇ, ਹਨਾ। ਇੱਦਾਂ ਦੀਆਂ ਚੀਜ਼ਾਂ ਕਰਕੇ ਉਹਨੇ ਹਰੇਕ ਦੀ ਚੀਜ਼ ਵਿੱਚ, ਹਰੇਕ ਦੀ ਗੱਲ ਵਿੱਚ ਨੁਕਸਾਨ ਕੋਈ ਨਾ ਕੋਈ ਉਹਨੇ ਯਾਨੀ ਕਿ ਖਾਮੀ ਕੱਢ ਹੀ ਦੇਣੀ ਆ, ਹਨਾ, ਵੀ ਆ ਜਿਹੜਾ ਇਹ ਇਸ ਗੱਲੋਂ ਸਹੀ ਨਹੀਂ ਹੈਗੀ। ਸੋ ਮੂਰਖ ਬੰਦੇ ਦੀ ਤੀਜੀ ਨਿਸ਼ਾਨੀ ਇਹ ਹੁੰਦੀ ਆ। ਤੇ ਨੰਬਰ ਚਾਰ ਤੇ ਜਿਹੜਾ ਮੂਰਖ ਬੰਦਾ ਹੁੰਦਾ ਜੀ, ਉਹ ਸਲਾਹ ਹਰੇਕ ਨੂੰ ਦੇਣ ਲੱਗ ਜਾਂਦਾ, ਪਰ ਉਹ ਮੰਨਦਾ ਕਿਸੇ ਦੀ ਨਹੀਂ ਹੈਗਾ। ਕਿਸੇ ਨੂੰ ਵੀ, ਹਨਾ, ਕੋਈ ਕੋਈ ਬੰਦਾ ਕੋਈ ਗੱਲ ਕਰਦਾ, ਉਹ ਚ ਆਪਣੀ ਸਲਾਹ ਦੇਣ ਲੱਗ ਜਾਓ ਵੀ ਹਾਂ ਯਾਰ ਤੂੰ ਇਦਾਂ ਨਹੀਂ ਇਦਾਂ ਕਰ ਲੈ, ਪਰ ਜੇ ਉਹਨੂੰ ਸਲਾਹ ਦਈਏ ਤਾਂ ਉਹ ਕਹਿੰਦਾ ਨਹੀਂ ਯਾਰ ਮੈਂ ਬਹੁਤ ਸਿਆਣਾ ਵਾਂ, ਮੈਨੂੰ ਸਭ ਕੁਝ ਪਤਾ ਆ। ਇਹ ਚੌਥੀ ਨਿਸ਼ਾਨੀ ਹੁੰਦੀ ਆ। ਸੋ ਮੂਰਖ ਬੰਦੇ ਜਿਹੜੇ ਐਸੇ ਹੁੰਦੇ ਆ, ਉਹ ਜ਼ਿੰਦਗੀ 'ਚ ਹਨਾ ਕੁਝ ਵੀ ਨਹੀਂ ਕਰਦੇ ਹੈਗੇ, ਬਸ ਉਹ ਉੱਥੇ ਉੱਥੇ ਹੀ ਰਹਿੰਦੇ ਆ ਜਿੱਥੇ ਹੈਗੇ ਨਾ। ਸੋ ਕੋਸ਼ਿਸ਼ ਕਰੋ ਵੀ ਤੁਹਾਡੇ ਆਲੇ ਦੁਆਲੇ ਜੇ ਐਸੇ ਲੋਕ ਆ, ਇਹਨਾਂ ਤੋਂ ਬਚ ਕੇ ਰੱਖੋ, ਕਿਉਂਕਿ ਆਪਣਾ ਸਮਾਂ ਤਾਂ ਵੇਸਟ ਕਰਦੇ ਹੀ ਕਰਦੇ ਆ, ਨਾਲ ਨਾਲ ਤੁਹਾਡਾ ਸਮਾਂ ਵੀ ਵੇਸਟ ਕਰਨਗੇ। ਸੋ ਐਸੇ ਲੋਕਾਂ ਤੋਂ ਬਚ ਕੇ ਰਹੋ। ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।